ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਖਲੋਤੇ ਹਾਂ, ਜੋ ਕਿ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਤੁਹਾਨੂੰ ਪੁਲਿਸ ਛਾਵਨੀ ਦੇ ਵਿੱਚ ਤਬਦੀਲ ਹੁੰਦੀਆਂ ਨਜ਼ਰ ਆਉਣਗੀਆਂ। ਚੱਪੇ ਚੱਪੇ ਤੇ ਤੁਹਾਨੂੰ ਪੁਲਿਸ ਮੌਜੂਦ ਨਜ਼ਰ ਆਏਗੀ। ਮਾਮਲਾ ਕੀ ਹੈ ਤੇ ਇਹਦੇ ਬਾਰੇ ਵੀ ਗੱਲ ਕਰਾਂਗੇ ਤੇ ਸਭ ਤੋਂ ਪਹਿਲਾਂ ਦਿਖਾਵਾਂਗੇ ਕੜੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਹਨ। ਡੌਗ ਸਕੁਐਡ ਦੀ ਵੀ ਅ, ਪੂਰੀ ਪਾਬੰਦੀ ਅ, ਕੀਤੀ ਗਈ ਹੈ, ਪੂਰਾ ਇੰਤਜ਼ਾਮ ਕੀਤਾ ਗਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ Live Bharat ਤੇ ਕਿ ਕਿਸ ਕੀ ਕਾਰਨ ਹੈ ਕਿ ਅੱਜ ਅੰਮ੍ਰਿਤਸਰ ਦਾ ਰੇਲਵੇ ਸਟੇਸ਼ਨ ਤੇ ਇੰਨੀ ਜ਼ਿਆਦਾ ਸੁਰੱਖਿਆ, ਇੰਨੀ ਜ਼ਿਆਦਾ ਸੰਖਿਆ ਤੇ ਪੁਲਿਸ ਮੁਲਾਜ਼ਮ ਤੈਨਾਤ ਹਨ। ਜਗ੍ਹਾ ਜਗ੍ਹਾ ਚੈਕਿੰਗ ਕੀਤੀ ਜਾ ਰਹੀ ਹੈ, ਯਾਤਰੀਆਂ ਦੇ ਬੈਗ ਖੋਲ੍ਹੇ ਜਾ ਰਹੇ ਹਨ ਤੇ ਚੈਕਿੰਗ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਕਿ ਅ, ਲੋਕ ਸਭਾ ਇਲੈਕਸ਼ਨ ਦੇ ਕਰਕੇ ਸਿਕਿਉਰਿਟੀ ਬਹੁਤ ਜ਼ਿਆਦਾ ਵਧਾ ਦਿੱਤੀ ਗਈ ਹੈ ਤੇ ਉਸ ਦੇ ਚੱਲਦੇ ਹੀ ਅੱਜ ਅ, ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਵਿੱਚ ਵੀ ਚੈਕਿੰਗ ਅਭਿਆਨ ਚਲਾਇਆ ਗਿਆ। ਨਾਲ ਨਾਲ ਗੱਲ ਕਰੀਏ ਤੇ ਜਗ੍ਹਾ ਜਗ੍ਹਾ ਤੇ ਪੁਲਿਸ ਵੱਲੋਂ ਫਲੈਗ ਮਾਰਚ ਵੀ ਕੱਟਿਆ ਜਾ ਰਿਹਾ ਹੈ ਤੇ ਸਿਕਿਉਰਿਟੀ ਜਿਹੜੀ ਆ, ਸਿਟੀ ਦੀ ਸਿਕਿਉਰਿਟੀ ਕਰੀਏ, ਸਿਕਿਉਰਿਟੀ ਨੂੰ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਗਏ ਹਨ ਤੇ ਸਿਕਿਉਰਿਟੀ ਬੜੀ ਟਾਈਟ ਕਰ ਦਿੱਤੀ ਗਈ ਹੈ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੀਆਂ, ਜਿੱਥੇ ਕਿ ਅ, ਹਰ ਜਗ੍ਹਾ ਚੈਕਿੰਗ ਹੋ ਰਹੀ ਹੈ। ਜਿਹੜੇ ਯਾਤਰੀ ਆ ਰਹੇ ਆ, ਉਹਨਾਂ ਦੇ ਬੈਗ ਖੋਲ੍ਹੇ ਜਾ ਰਹੇ ਹਨ। ਤੇ ਇਸ ਦੇ ਨਾਲ ਨਾਲ ਤੁਹਾਨੂੰ ਦਿਖਾ ਦਈਏ ਕਿ ਪੁਲਿਸ ਪਾਰਟੀ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਚੈਕਿੰਗ ਅਭਿਆਨ ਜੋ ਚਲਾਇਆ ਜਾ ਰਿਹਾ ਹੈ ਤੇ ਇਸ ਮਾਮਲੇ 'ਚ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਐਸਐਚਓ ਸਿਵਲ ਲਾਈਨ ਵੀ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਅ, ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਵਿੱਚ, ਅਚਨਚੇਤ ਚੈਕਿੰਗ ਸ਼ੁਰੂ ਕੀਤੀ ਜਾ ਰਹੀ ਹੈ, ਇਹ ਕੀ- ਇਹ ਕੀ ਕਾਰਨ ਹੈ ਅੰਮ੍ਰਿਤਸਰ ਸਟੇਸ਼ਨ ਤੇ?
ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਅੱਜ ਰੇਲਵੇ ਸਟੇਸ਼ਨ ਤੇ ਉੱਤੇ ਸਰਚ ਆਪਰੇਸ਼ਨ ਕਰ ਰਹੇ ਹਾਂ। ਇਹਦੇ ਵਿੱਚ ਸਾਡੀ ਏਆਰਪੀ ਦੀ ਟੀਮ, ਥਾਣਾ ਸਿਵਲ ਲਾਈਨ ਦੀ ਟੀਮ, ਜੀਆਰਪੀ ਦੀ ਟੀਮ ਤੇ anti dog squad, anti sabotage, ਸਾਰੀਆਂ ਟੀਮਾਂ ਅਸੀਂ ਮਿਲ ਕੇ ਇੱਕ ਸਾਂਝਾ ਆਪਰੇਸ਼ਨ ਇੱਥੇ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਸ਼ੱਕੀ ਵਹੀਕਲ, ਸ਼ੱਕੀ ਪੁਰਸ਼, ਸ਼ੱਕੀ ਲਵਾਰਿਸ ਜਿਹੜੇ ਬੈਗ ਪਏ ਨੇ, ਇਹਨਾਂ ਦੀ ਅਸੀਂ ਅੱਜ ਸਰਚ ਕਰ ਰਹੇ ਹਾਂ।
ਤੇ ਗੱਲ ਕਰੀਏ, ਯਾਤਰੀਆਂ ਵੱਲੋਂ ਵੀ ਤੁਹਾਨੂੰ ਸਹਿਯੋਗ ਕੀਤਾ ਜਾ ਰਿਹਾ ਹੈ?
ਹਾਂਜੀ ਹਾਂਜੀ।
ਤੇ ਦੂਸਰੀ ਗੱਲ, ਅ, ਅਭਿਆਨ ਇਸ ਤਰ੍ਹਾਂ ਦੀ ਕੋਈ ਅ, ਕੋਈ ਅ, ਧਮਕੀ ਵਗੈਰਾ ਜਾਂ ਫਿਰ ਚੈਕਿੰਗ ਦੇ ਵਿੱਚ ਜਾਂ ਰੂਟੀਨ ਚੈੱਕਅਪ ਹੈ ਆਪਣਾ, ਕੋਈ ਧਮਕੀ ਵਗੈਰਾ?
ਇਹ ਜੀ ਸਾਡਾ ਰੂਟੀਨ ਚੈਕਿੰਗ ਚੱਲਦਾ ਰਹਿੰਦਾ ਹੈਗਾ। ਅਸੀਂ ਸਾਡਾ ਜਿਹੜਾ ਮੇਨ ਮਕਸਦ ਹੈਗਾ, ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਇਲੈਕਸ਼ਨ ਹੈਗੀਆਂ, ਉਹਨਾਂ ਦੇ ਰਿਗਾਰਡਿੰਗ ਅਸੀਂ ਪਬਲਿਕ ਦੇ ਵਿੱਚ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਉਹ ਆਪਣੇ ਜਿਹੜੀ ਵੋਟ ਦੀ ਵਰਤੋਂ ਆ, ਕਿਸੇ ਵੀ ਡਰ ਭੈ ਦੇ ਬਿਨਾਂ ਉਹ ਕਰਨ ਜੀ।
ਤੇ ਦੂਸਰੀ ਗੱਲ ਕੀਤੀ ਹੈ ਤੇ ਸਾਡੇ ਚੈਨਲ ਦੇ ਮਾਧਿਅਮ ਤੋਂ ਆਮ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੇ ਜਿਹੜੇ ਸ਼ਰਾਰਤੀ ਅਨਸਰ ਹੈ ਉਹਨਾਂ ਨੂੰ ਨਕੇਲ ਕੱਸਣ ਦੇ ਲਈ ਕੀ ਆਪਣਾ ਪਲਾਨ ਰਹੇਗਾ?
ਜਿਹੜੇ ਸ਼ਰਾਰਤੀ ਅਨਸਰ ਆ ਜੀ, ਤੁਹਾਡੇ ਚੈਨਲ ਦੇ ਥਰੂ ਅਸੀਂ ਇਹੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਸ਼ਰਾਰਤੀ ਅਨਸਰ ਆ, ਰੇਲਵੇ ਸਟੇਸ਼ਨ ਜਾਂ ਅੰਮ੍ਰਿਤਸਰ ਡਿਸਟ੍ਰਿਕਟ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਵਾਰਦਾਤ ਦੇਣ ਤੋਂ ਪਹਿਲਾਂ ਇਹ ਸੋਚ ਲੈਣ ਵੀ ਸਾਡਾ ਜਿਹੜਾ ਮਕਸਦ ਆ, ਅਸੀਂ ਕੋਈ ਵੀ ਜੁਰਮ ਕੋਈ ਕਰੂਗਾ ਤਾਂ ਉਹਦੇ ਬਰਖਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੀ।
ਤੇ ਪੁਲਿਸ ਹੋ ਚੁੱਕੀ ਹੈ ਸਖਤ ਤੇ ਇਸ ਕਰਕੇ ਅ, ਜਿਹੜੀ ਹੈ ਅੱਜ ਅ, ਜਿਸ ਤਰ੍ਹਾਂ ਕਿ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਆਮ ਜਨਤਾ ਦੇ ਵਿੱਚ ਵੀ ਕਿ ਜ- ਪੁਲਿਸ ਨੂੰ ਕੋਆਪਰੇਟ ਕੀਤਾ ਜਾਵੇ ਸਿਕਿਉਰਿਟੀ ਨੂੰ ਲੈ ਕੇ, ਸੁਰੱਖਿਆ ਨੂੰ ਲੈ ਕੇ, ਜਨਤਾ ਦੀ ਸੁ- ਸੁਰੱਖਿਆ ਨੂੰ ਲੈ ਕੇ। ਤੇ ਦੂਸਰੀ ਗੱਲ ਕਰੀਏ ਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਵਿੱਚ ਜਿਸ ਤਰ੍ਹਾਂ ਕਿ ਸਰਚ ਅਭਿਆਨ ਚਲਾਇਆ ਗਿਆ, ਯਾਤਰੀਆਂ ਦੇ ਬੈਗ ਤਾਂ ਫੋਲੇ ਗਏ, ਯਾਤਰੀਆਂ ਤੋਂ ਵੀ ਕੋ- ਅ, ਪੁਲਿਸ ਵੱਲੋਂ ਇੱਕ ਸਹਿਯੋਗ ਮੰਗਿਆ ਜਾ ਰਿਹਾ ਕਿ ਉਹ ਵੀ ਪੁਲਿਸ ਪਾਰਟੀ ਨੂੰ ਸਹਿਯੋਗ ਕਰਨ ਸੁਰੱਖਿਆ ਦੇ ਲਈ, ਅ, ਸਰਚ ਅਭਿਆਨ ਦੇ ਲਈ, ਤਾਂ ਕਿ ਉਹਨਾਂ ਦੀ ਸੁਰੱਖਿਆ ਜਿਹੜੀ ਆ ਮੁਕੰਮਲ ਕੀਤੀ ਜਾ ਸਕੇ। ਦੂਸਰੀ ਗੱਲ ਕਰੀਏ ਤੇ ਅੱਜ ਜਿਹੜਾ ਲੋਕ ਸਭਾ ਚੋਣਾਂ ਦੇ ਚੱਲਦੇ ਜਿਹੜੀ ਸਿਕਿਉਰਿਟੀ ਵਧਾਈ ਗਈ ਹੈ, ਇਸ ਦੇ ਚੱਕਰ ਜਿਹੜੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ, ਫਲੈਗ ਮਾਰਚ ਕੱਢੇ ਜਾ ਰਹੇ ਹਨ, ਇਹ ਆਮ ਜਨਤਾ ਨੂੰ ਇਹ ਸੂਚਨਾ ਦੇਣ ਦਾ ਸੰਦੇਸ਼ ਦਿੱਤਾ ਜਾ ਰਿਹਾ ਕਿ ਤੁਹਾਡੀ ਸੁਰੱਖਿਆ ਜਿਹੜੀ ਹੈ ਪੁਲਿਸ ਦੇ ਹੱਥ ਹੈਗੀ ਹੈ ਤੇ ਪੁਲਿਸ ਕਿਸ ਕਿੰਨੀ ਕੁ ਸੁਰੱਖਿਆ ਤੁਹਾਨੂੰ ਪ੍ਰਦਾਨ ਕਰਦੀ ਹੈ। ਇਹ ਤੁਸੀਂ ਕਮੈਂਟਾਂ ਲਈ ਜ਼ਰੂਰ ਸਾਨੂੰ ਦੱਸੋ ਤੇ ਆਪਣੀ ਸੁਜੈਸ਼ਨ ਵੀ ਸਾਡੇ ਚੈਨਲ ਦੇ ਕਮੈਂਟ ਰਾਹੀਂ ਜ਼ਰੂਰ ਦਿਓ।